ਸੰਗਤ ਜੀ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba Jivan Singh Gram Vikas Committee ਨੂੰ ਪੂਰਾ ਇੱਕ ਸਾਲ ਹੋ ਚੁੱਕਿਆ ਜੀ। ਇਸੇ ਤਰ੍ਹਾਂ ਮਤਾ ਪਾਇਆ ਗਿਆ ਸੀ ਜਦੋਂ ਕਮੇਟੀ ਦੀ ਸ਼ੁਰੂਆਤ ਹੋਈ ਸੀ ਵੀ ਹਰ ਸਾਲ ਅਸੀਂ ਆਪਾਂ ਅਹੁਦੇਦਾਰੀਆਂ ਛੱਡ ਕੇ ਤੇ ਨਵੇਂ ਅਹੁਦੇਦਾਰ ਬਣਾਵਾਂਗੇ, ਕਿਸੇ ਨੂੰ ਮਾਣ ਹੰਕਾਰ ਨਾ ਆਵੇ ਕਿਸੇ ਅਹੁਦੇ ਦਾ। ਇਸੇ ਲੜੀ ਦੇ ਤਹਿਤ ਹੀ ਅੱਜ ਅਹੁਦੇਦਾਰੀਆਂ ਨਵੀਆਂ ਚੇਂਜ ਕੀਤੀਆਂ ਗਈਆਂ ਤੇ ਨਵੇਂ ਸਿਰ ਉਹਨਾਂ ਨੇ ਪ੍ਰਣ ਕੀਤਾ ਕਿ ਅਸੀਂ ਜਿਵੇਂ ਬਖੂਬੀ ਪਹਿਲਾਂ ਨਿਭਾਉਂਦੇ ਆਏ ਹਾਂ ਸੇਵਾ, ਇੱਦਾਂ ਹੀ ਤਨਦੇਹੀ ਨਾਲ ਸੇਵਾ ਨਿਭਾਉਂਦੇ ਆਵਾਂਗੇ ਤੇ ਪੂਰੀ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਸੇਵਾ ਕਰਦੇ ਆਵਾਂਗੇ। ਤੇ ਪੂਰੀ ਕਮੇਟੀ ਦੇ ਸਾਥ ਨੇ ਇਹ ਦਿੱਤਾ ਕਿ ਅਸੀਂ ਸਰਦਾਰ ਇਕਬਾਲ ਸਿੰਘ ਜੀ ਪ੍ਰਧਾਨ ਤੇ ਖਜ਼ਾਨਚੀ ਗੁਰਭੇਜ ਸਿੰਘ ਜੀ ਨੂੰ ਨਵੇਂ ਸਿਰੇ ਤੋਂ ਫਿਰ ਤੋਂ ਇਹ ਦੋਨੇ ਅਹੁਦੇ, ਇਹਨਾਂ ਦੋਨਾਂ ਨੂੰ ਨਵੇਂ ਸਿਰੇ ਤੋਂ ਪ੍ਰਧਾਨ ਜੀ ਇਕਬਾਲ ਸਿੰਘ ਤੇ ਗੁਰਭੇਜ ਸਿੰਘ ਜੀ ਨੂੰ ਫਿਰ ਤੋਂ ਉਹੀ ਅਹੁਦਾ ਦਿੱਤਾ ਗਿਆ ਤੇ ਕਮੇਟੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਸਾਰਿਆਂ ਨੇ ਹਾਰ ਪਾ ਕੇ ਅਲੱਗ-ਅਲੱਗ। ਤੇ ਵਾਹਿਗੁਰੂ ਮਿਹਰ ਕਰੇ, ਇੱਦਾਂ ਹੀ ਤਰੱਕੀ ਬਖਸ਼ੇ। ਸਾਰੀ ਕਮੇਟੀ ਨੇ ਉਹਨਾਂ ਦੇ ਗਲਾਂ 'ਚ ਹਾਰ ਪਾ ਕੇ ਬਹੁਤ ਸਾਰਾ ਮਾਣ ਸਤਿਕਾਰ ਵਧਾਇਆ। ਇਹਨਾਂ ਨੇ ਬਖੂਬੀ ਬਹੁਤ ਸਾਰਾ ਪਹਿਲਾਂ ਇੱਕ ਸਾਲ ਪੂਰੀ ਵਧੀਆ ਕਮੇਟੀ ਨੂੰ ਸਾਥ ਦਿੱਤਾ ਤੇ ਇਹਨਾਂ ਨੂੰ ਨਵੇਂ ਸਿਰੇ ਤੋਂ ਫਿਰ ਤੋਂ ਹੀ ਮੂੰਹ ਮਿੱਠਾ ਕਰਾ ਕੇ ਤੇ ਨਵੀਂ ਪ੍ਰਧਾਨਗੀ ਦੇ ਲਈ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੇਟੀ ਦੀ ਸਹਿਮਤੀ ਨਾਲ ਜੀ ਇੱਕ ਸਾਲ ਪੂਰਾ ਕਰਕੇ ਤੇ ਦੂਜੇ ਸਾਲ ਦੇ ਵਿੱਚ ਦੁਬਾਰਾ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਜੀ ਸਾਰੀ ਕਮੇਟੀ ਦੀ ਸਹਿਮਤੀ ਨਾਲ ਕੈਸ਼ੀਅਰ ਦੀ। ਇਹ ਸਾਡੇ ਪ੍ਰਧਾਨ ਸਰਦਾਰ ਇਕਬਾਲ ਸਿੰਘ ਜੀ, ਇਹਨਾਂ ਦਾ ਵੀ ਸਾ- ਸਾਲ ਪੂਰਾ ਹੋਣ ਤੇ ਦੁਬਾਰਾ ਸਾਰੀ ਕਮੇਟੀ ਨੇ ਇਹਨਾਂ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਹੈ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ ਜੱਗਾ ਜੀ।
ਬਾਈ ਜੀ, ਕਮੇਟੀ ਨੇ ਮੈਨੂੰ ਮੌਕਾ ਦਿੱਤਾ ਹੈ, ਆਪਾਂ ਮਨ ਨਾਲ ਪੂਰੇ ਤਨ ਮਨ ਨਾਲ ਨਿਭਾਵਾਂਗੇ ਸੇਵਾ।
ਹਾਂਜੀ।
ਅ, ਮੈਂ ਜਗਤਾਰ ਸਿੰਘ ਰਾਜਿਆਣਾ, ਤੇ ਮੈਨੂੰ ਜਿਹੜਾ ਕਮੇਟੀ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਮੇਟੀ ਦਾ। ਤੇ ਜਿਸ ਤਰ੍ਹਾਂ ਜਿਵੇਂ ਵੀ ਹੋਇਆ, ਮੈਂ ਮਾਣ ਸਤਿਕਾਰ ਦੇ ਨਾਲ ਜ਼ਰੂਰ ਜਿੰਨਾ ਹੋਇਆ ਸਾਥ ਨਿਭਾਊਂਗਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਨੂੰ ਕਮੇਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਮੈਂ ਆਪਦਾ ਤਨ ਮਨ ਨਾਲ ਨਿਭਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਜੀਤਾ, ਅਹੁਦਾ ਸੈਕਟਰੀ ਵੱਲੋਂ ਮੈਨੂੰ ਦਾਸ ਨੂੰ ਦਿੱਤਾ ਹੈ। ਮੈਂ ਇਸ ਨੂੰ ਤਨਦੇਹੀ ਨਾਲ ਨਿਭਾਵਾਂਗਾ ਜੀ। ਜੋ ਪ੍ਰਮਾਤਮਾ ਕਰੇ, ਸਾਰੀ ਕਮੇਟੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਸੀਰ ਸਿੰਘ ਰਾਜਿਆਣਾ। ਮੈਨੂੰ ਕੰਪਨੀ ਕਮੇਟੀ ਵੱਲੋਂ ਜੋ ਵੀ ਅਹੁਦਾ ਪ੍ਰਬੰਧ ਦਾ ਮਿਲਿਆ ਹੋਇਆ, ਮੈਂ ਉਹਨੂੰ ਤਨਦੇਹੀ ਨਾਲ ਨਿਭਾਊਂਗਾ ਔਰ ਪਹਿਲਾਂ ਤੋਂ ਜੋ ਸੇਵਾ ਵਾਲੀ ਕਰਦੇ ਆਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਵਿੰਦਰ ਸਿੰਘ ਜਿੰਦੀ ਜੀ, ਪਿੰਡ ਰਾਜਿਆਣਾ ਵਾ। ਮੈਨੂੰ ਲੋ- ਪਰ ਕਮੇਟੀ ਨੇ ਪ੍ਰਬੰਧਕ ਲੰਗਰ ਲਾਇਆ ਜੀ ਤੇ ਮੈਂ ਇਸ ਨੂੰ ਉਹਦੇ ਨੂੰ ਆਪਦਾ ਸਾ ਇਮਾਨਦਾਰੀ ਨਾਲ ਨਿਭਾਊਂਗਾ ਤੇ ਸਾਰੀ ਕਮੇਟੀ ਦਾ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਮੇਟੀ ਨੇ ਚੇਅਰਮੈਨ ਦਾ ਅਹੁਦਾ ਦਿੱਤਾ ਵਾ ਤੇ ਮੈਂ ਤਨਦੇਹੀ ਨਾਲ ਨਿਭਾਊਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Baba Jivan Singh Gram Vikas Committee ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇੱਕ ਸਾਲ ਮੇਰੀ ਮਿਹਨਤ ਦੇਖ ਕੇ ਦੂਜੇ ਸਾਲ ਵੀ ਮੈਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ। ਮੈਂ ਦੁਬਾਰਾ ਤੋਂ ਫੇਰ ਇਹ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਜੀ ਤੇ ਇਸ ਸਾਲ ਵੀ ਪੂਰੀ ਜ਼ਿੰਮੇਵਾਰੀ ਨਾਲ, ਪੂਰੇ ਤਨਦੇਹੀ ਨਾਲ ਜ਼ਿੰਮੇਵਾਰੀ ਨਿਭਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਬਾਬਾ ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਮੈਂ ਬਹੁਤ ਹੀ ਮਾਣ ਮਹਿਸੂਸ ਕਰਦਾ ਹਾਂ ਜਿਨ੍ਹਾਂ ਨੇ ਇਸ ਕਮੇਟੀ ਨੇ ਮੈਨੂੰ ਬਹੁਤ ਅਹੁਦਾ ਦਿੱਤਾ, ਪ੍ਰਬੰਧਕ ਦਾ ਅਹੁਦਾ ਦਿੱਤਾ। ਮੈਂ ਤਨਦੇਹੀ ਨਾਲ ਇਹ ਸੇਵਾ ਨਿਭਾਊਂਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba Jivan Singh Gram Vikas Committee Rajiana, ਮੈਂ ਪ੍ਰਧਾਨ ਇਕਬਾਲ ਸਿੰਘ। ਤੇ ਪਿਛਲੇ ਸਾਲ ਤੋਂ ਸਾਡੀ ਕਮੇਟੀ, ਅੱਜ ਇੱਕ ਸਾਲ ਹੋ ਗਿਆ, ਜਿੱਦਾਂ ਪਿਛਲੇ ਸਾਲ ਮੈਂ ਪ੍ਰਧਾਨ ਦੀ ਸੇਵਾ ਨਿਭਾਈ ਤੇ ਸਾਰੇ ਕਮੇਟੀ ਮੈਂਬਰਾਂ ਨੇ ਸਹਿਮਤੀ ਦੇ ਨਾਲ ਦਾਸ ਨੂੰ ਫਿਰ ਇੱਕ ਵਾਰ ਸੇਵਾ ਦਾ ਮੌਕਾ ਦਿੱਤਾ ਪ੍ਰਧਾਨਗੀ ਦਾ। ਮੈਂ ਸਾਰੀ ਬਾਬਾ ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ ਦਾ ਧੰਨਵਾਦ ਕਰਦਾ ਤਹਿ ਦਿਲੋਂ। ਤੇ ਜਿਹੜੀ ਮੈਨੂੰ ਇਹਨਾਂ ਨੇ ਜ਼ਿੰਮੇਵਾਰੀ ਸੌਂਪੀ ਹੈ, ਇਹ ਜ਼ਿੰਮੇਵਾਰੀ ਮੈਂ ਪੂਰੇ ਤਨ ਮਨ ਦੇ ਧਨ ਦੇ ਨਾਲ ਇਹਨੂੰ ਨਿਭਾਵਾਂਗਾ। ਅੱਜ ਮੈਂ ਕਮੇਟੀ ਦੇ ਨਾਲ ਇਹ ਵਾਅਦਾ ਕਰਦਾ ਵਾਂ, ਜਿੱਦਾਂ ਪਿਛਲੇ ਸਾਲ ਮੈਂ ਇਸ ਜ਼ਿੰਮੇਵਾਰੀ ਨੂੰ ਨਿਭਾਇਆ, ਉਸੇ ਤਰ੍ਹਾਂ ਇਸ ਸਾਲ ਦੇ ਵਿੱਚ ਵੀ ਮੈਂ ਪੂਰੇ ਮਨ ਧਨ ਦੇ ਇਮਾਨਦਾਰੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗਾ। ਇਹ ਮੈਂ ਸਾਰੀ ਕਮੇਟੀ ਦੇ ਨਾਲ ਮੇਰਾ ਵਾਅਦਾ ਵਾ। ਔਰ ਜਿੱਦਾਂ ਅਸੀਂ ਪਿਛਲੇ ਸਾਲ ਦੇ ਵਿੱਚ ਕੰਮ ਕੀਤੇ, ਲੰਗਰ ਲੈ ਕੇ ਜਾਂਦੇ ਸੀ ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ, ਹਰ ਮਹੀਨੇ ਦੀ ਸੱਤ ਤਰੀਕ ਨੂੰ ਲੰਗਰ ਲੈ ਕੇ ਜਾਂਦੇ ਅਸੀਂ, ਉਹ ਸਾਡੀ ਸੇਵਾ ਕੰਟੀਨਿਊ ਚੱਲਦੀ ਰਹੂਗੀ। ਔਰ ਜਿੱਦਾਂ ਅਸੀਂ ਜਿਹੜੇ ਲੋੜਵੰਦ ਪਰਿਵਾਰ, ਲੜਕੀਆਂ ਦੀ ਸ਼ਾਦੀ ਹੁੰਦੀ ਆ, ਉਹਦੇ ਵਿੱਚ ਅਸੀਂ ਜੋ ਇਕਵੰਜਾ ਸੌ ਰੁਪਈਆ ਸ਼ਗਨ ਦਿੰਦੇ ਆ, ਉਹ ਵੀ ਸਕੀਮ ਸਾਡੀ ਜਾਰੀ ਰਹੂਗੀ ਜੀ। ਔਰ ਜਿੱਦਾਂ ਕਿਸੇ ਨੂੰ ਬਲੱਡ ਦੀ ਜ਼ਰੂਰਤ ਹੁੰਦੀ ਆ, ਕੋਈ ਮਰੀਜ਼ ਤਾਂ ਐਮਰਜੈਂਸੀ ਵੀ ਬਲੱਡ ਦੀ ਜ਼ਰੂਰਤ ਹੁੰਦੀ, ਉਹ ਅਸੀਂ ਬਲੱਡ ਪ੍ਰੋਵਾਈਡ ਕਰਦੇ ਆ, ਉਹ ਵੀ ਸਾਡੀ ਸੇਵਾ ਜਾਰੀ ਰਹੂਗੀ ਜੀ। ਤੇ ਉਸ ਤੋਂ ਬਾਅਦ ਜਿੱਦਾਂ ਕੋਈ ਲੋੜਵੰਦ ਪਰਿਵਾਰ ਜਿਹਨਾਂ ਦਾ ਕੋਈ ਸਹਾਰਾ ਨਹੀਂ ਹੈਗਾ, ਪਰਮਾਤਮਾ ਨਾ ਕਰੇ ਕਿਸੇ ਬਿਮਾਰੀ ਦੀ ਚਪੇਟ ਵਿੱਚ ਆ ਜਾਂਦੇ ਆ, ਜਾਂ ਜਿੱਦਾਂ ਕਿਤੇ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਬਿਮਾਰੀ ਲੱਗ ਗਈ ਉਹਨੂੰ, ਉਹਦਾ ਕਮੇਟੀ ਸਾਡੀ ਇਲਾਜ ਕਰਵਾਉਂਦੀ ਆ ਤੇ ਉਹ ਇਲਾਜ, ਇਹ ਵੀ ਸਾਡੀ ਸਕੀਮ ਜਿਹੜੀ ਇਹ ਜਾਰੀ ਰਹੂਗੀ। ਹੋਰ ਵੀ ਜੋ ਪਿੰਡ ਦੇ ਭਲਾਈ ਦੇ ਕੰਮ ਆ, ਉਹਦੇ ਵਿੱਚ ਵੀ ਸਾਡੀ ਕਮੇਟੀ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਸੇ ਕਿਸੇ ਜਾਤੀ ਬੰਧਨ ਤੋਂ ਉੱਠ ਕੇ ਹਰ ਤਰ੍ਹਾਂ ਦੀ ਸੇਵਾ ਨਿਭਾਊਗੀ, ਜਿਹਦੇ ਵਿੱਚ ਸਾਡੇ ਪਿੰਡ ਰਾਜਿਆਣਾ ਦਾ ਵਿਕਾਸ ਹੋਵੇ, ਸਾਡੇ ਪਿੰਡ ਦੀ ਤਰੱਕੀ ਹੋਵੇ। ਤੇ ਇਹ ਸਾਡੇ ਸੇਵਾਵਾਂ ਨੇ ਔਰ ਉਸ ਤੋਂ ਜੋ ਅਗਲੀ ਵੀ ਕੋਈ ਸੇਵਾਵਾਂ ਹੋਣਗੀਆਂ, ਉਹ ਸਾਨੂੰ ਤੁਹਾਨੂੰ ਦੱਸਿਆ ਜਾਊਗਾ। ਔਰ ਮੈਂ ਇੱਕ ਵਾਰ ਫਿਰ ਸਾਰੀ ਕਮੇਟੀ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।